ਵੈਨਕੂਵਰ ਦੇ ਵਿੱਚ ਦਸੰਬਰ ਵਿੱਚ ਔਸਤ ਕਿਰਾਏ ਦੇ ਵਿੱਚ ਕਮੀ ਆਈ ਹੈ, ਪਰ ਇਸ ਹਫ਼ਤੇ ਜਾਰੀ ਕੀਤੇ ਗਏ ਨਵੇਂ ਅੰਕੜਿਆਂ ਅਨੁਸਾਰ ਸ਼ਹਿਰ ਦੇਸ਼ ਦਾ ਸਭ ਤੋਂ ਮਹਿੰਗਾ ਪ੍ਰਮੁੱਖ ਕੇਂਦਰ ਬਣਿਆ ਹੋਇਆ ਹੈ। ਰੈਂਟਲਸ ਡਾਟ ਸੀ ਏ ਤੇ ਅਰਬਨੇਸ਼ਨ ਦੀ ਰਿਪੋਰਟ ਦੇ ਮੁਤਾਬਕ ਪਿਛਲੇ ਸਾਲ ਦੇ ਉਸੇ ਸਮੇਂ ਮੁਕਾਬਲੇ ਸ਼ਹਿਰ ਦੇ ਵਿੱਚ ਇੱਕ ਬੈੱਡਰੂਮ ਵਾਲੇ ਅਪਾਰਟਮੈਂਟ ਦੀ ਔਸਤ ਕੀਮਤ ਦਸੰਬਰ ਦੇ ਵਿੱਚ ਡਾਲਰ ਦੋ ਹਜ਼ਾਰ ਪੰਜ ਸੌ ਬਾਰਾਂ ਸੀ। ਦੋ ਬੈੱਡਰੂਮ ਯੂਨਿਟ ਲਈ ਔਸਤ ਕੀਮਤ ਡਾਲਰ ਤਿੰਨ ਹਜ਼ਾਰ ਚਾਰ ਸੌ ਤੀਹ ਸੀ। ਦਸੰਬਰ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਛੇ ਪੁਆਇੰਟ ਤਿੰਨ ਫੀਸਦੀ ਦੀ ਗਿਰਾਵਟ ਆਈ ਹੈ। ਕੁੱਲ ਮਿਲਾ ਕੇ ਸਾਰੀਆਂ ਜਾਇਦਾਦਾਂ ਦੀਆਂ ਕਿਸਮਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਔਸਤ ਡਾਲਰ ਦੋ ਹਜ਼ਾਰ ਅੱਠ ਸੌ ਬਿਆਸੀ ਸੀ। ਸਾਲ ਦਰ ਸਾਲ ਛੇ ਫੀਸਦੀ ਇਹ ਘੱਟ ਸੀ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਲਗਾਤਾਰ ਇਹ ਦੂਜਾ ਸਾਲ ਹੈ ਸਾਰੀਆਂ ਜਾਇਦਾਦਾਂ ਦੀਆਂ ਕਿਸਮਾਂ ਦੇ ਲਈ ਕੈਨੇਡਾ ਭਰ ਦੇ ਵਿੱਚ ਔਸਤ ਕਿਰਾਇਆ ਡਾਲਰ ਦੋ ਹਜ਼ਾਰ ਇੱਕ ਸੌ ਨੌ ਸੀ। ਇੱਕ ਸਤਾਰਾਂ ਮਹੀਨੇ ਦਾ ਸਭ ਤੋਂ ਘੱਟ ਸਾਲ ਦਰ ਸਾਲ ਤਿੰਨ ਪੁਆਇੰਟ ਦੋ ਫੀਸਦੀ ਘੱਟ ਹੈ। ਪਿਛਲੇ ਸਾਲ ਕੈਨੇਡਾ ਕਿਰਾਏ ਦੇ ਵਿੱਚ ਗਿਰਾਵਟ ਦੋ ਹਜ਼ਾਰ ਤੇਈ ਦੇ ਵਿੱਚ ਅੱਠ ਪੁਆਇੰਟ ਛੇ ਫੀਸਦੀ ਤੇ ਦੋ ਹਜ਼ਾਰ ਬਾਈ ਦੇ ਵਿੱਚ ਬਾਰਾਂ ਪੁਆਇੰਟ ਇੱਕ ਫੀਸਦੀ ਦੇ ਵਾਧੇ ਤੋਂ ਬਾਅਦ ਪਹਿਲੀ ਵਾਰ ਦਰਸਾਉਂਦੀ ਹੈ ਕਿ ਦੋ ਹਜ਼ਾਰ ਵੀਹ ਦੇ ਵਿੱਚ ਕੋਵਿਡ ਉੱਨੀ ਮਹਾਮਾਰੀ ਤੋਂ ਬਾਅਦ ਕਿਰਾਏ ਵਿੱਚ ਪੰਜ ਪੁਆਇੰਟ ਚਾਰ ਫੀਸਦੀ ਦੀ ਗਿਰਾਵਟ ਵਿੱਚ ਸਾਲਾਨਾ ਕਮੀ ਆਈ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ ਪਿਛਲੇ ਪੰਜ ਸਾਲਾਂ ਵਿੱਚ ਕਿਰਾਏ ਦੇ ਵਿੱਚ ਕੁੱਲ ਸੋਲਾਂ ਪੁਆਇੰਟ ਅੱਠ ਫੀਸਦੀ ਦਾ ਵਾਧਾ ਹੋਇਆ ਹੈ, ਜੋ ਪ੍ਰਤੀ ਸਾਲ ਔਸਤਨ ਤਿੰਨ ਪੁਆਇੰਟ ਪੰਦਰਾਂ ਫੀਸਦੀ ਦੇ ਬਰਾਬਰ ਹੈ। ਰਿਪੋਰਟ ਵਿੱਚ ਕਿਹਾ ਗਿਆ ਕਿ ਦੇਸ਼ ਦੇ ਸਭ ਤੋਂ ਵੱਡੇ ਸ਼ਹਿਰਾਂ ਤੋਂ ਬਾਹਰ ਉੱਤਰੀ ਵੈਨਕੂਵਰ ਤੇ ਕੋਕਿਟਲਮ ਦੇ ਵਿੱਚ ਕ੍ਰਮਵਾਰ ਡਾਲਰ ਤਿੰਨ ਹਜ਼ਾਰ ਤਰਾਸੀ ਤੇ ਡਾਲਰ ਦੋ ਹਜ਼ਾਰ ਨੌ ਸੌ ਚੁਤਾਲੀ ਦੇ ਨਾਲ ਦੇਸ਼ ਦੇ ਇਹ ਸਭ ਤੋਂ ਵੱਧ ਕਿਰਾਏ ਨੇ। ਕੈਨੇਡਾ ਦੇ ਲੇਬਰ ਬਾਜ਼ਾਰ ਨੇ ਦਸੰਬਰ ਦੇ ਵਿੱਚ ਇਕਾਨਵੇਂ ਹਜ਼ਾਰ ਨੌਕਰੀਆਂ ਨੂੰ ਜੋੜਦੇ ਹੋਏ ਅਰਥਸ਼ਾਸਤਰੀਆਂ ਦੀਆਂ ਉਮੀਦਾਂ ਨੂੰ ਤੋੜਦੇ ਹੋਏ ਇੱਕ ਉਤਸ਼ਾਹੀ ਨੋਟ ਸਾਲ ਨੂੰ ਕੈਪ ਕੀਤਾ ਹੈ। ਸਟੈਟਿਸਟਿਕਸ ਕੈਨੇਡਾ ਦੇ ਲੇਬਰ ਫੋਰਸ ਸਰਵੇਖਣ ਨੇ ਸ਼ੁੱਕਰਵਾਰ ਨੂੰ ਕਿਹਾ ਕਿ ਬੇਰੁਜ਼ਗਾਰੀ ਦਰ ਜ਼ੀਰੋ ਪੁਆਇੰਟ ਇੱਕ ਫੀਸਦੀ ਅੰਕ ਘਟ ਕੇ ਛੇ ਪੁਆਇੰਟ ਸੱਤ ਫੀਸਦੀ ਹੋ ਗਈ ਹੈ, ਜੋ ਉਮੀਦਾਂ ਨੂੰ ਵੀ ਮਾਤ ਦਿੰਦੀ ਹੈ। ਰਿਪੋਰਟ ਨੇ ਹਾਲਾਂਕਿ ਘੱਟ ਵੇਜਸ ਵਾਧੇ ਨੂੰ ਵੀ ਉਜਾਗਰ ਕੀਤਾ ਹੈ। ਦਸੰਬਰ ਦੇ ਵਿੱਚ ਔਸਤ ਘੰਟਾਵਾਰ ਵੇਜਸ ਦੇ ਵਿੱਚ ਸਾਲ ਦਰ ਸਾਲ ਤਿੰਨ ਪੁਆਇੰਟ ਅੱਠ ਫੀਸਦੀ ਦਾ ਵਾਧਾ ਮਈ ਦੋ ਹਜ਼ਾਰ ਬਾਈ ਤੋਂ ਬਾਅਦ ਸਭ ਤੋਂ ਘੱਟ ਵਾਧਾ ਹੈ। ਨਵੰਬਰ ਦੀ ਵਾਧਾ ਦਰ ਅਕਤੂਬਰ ਦੇ ਵਿੱਚ ਚਾਰ ਪੁਆਇੰਟ ਇੱਕ ਫੀਸਦੀ ਤੇ ਚਾਰ ਪੁਆਇੰਟ ਨੌ ਫੀਸਦੀ ਸੀ। ਬੇਰੁਜ਼ਗਾਰੀ ਦੀ ਦਰ ਉੱਚੀ ਰਹਿਣ ਤੇ ਯੂਐਸ ਟੈਰਿਫ ਦੇ ਖਤਰੇ ਦੇ ਨਾਲ ਅਰਥਸ਼ਾਸਤਰੀ ਅਜੇ ਵੀ ਇਸ ਮਹੀਨੇ ਦੇ ਅੰਤ ਦੇ ਵਿੱਚ ਬੈਂਕ ਆਫ ਕੈਨੇਡਾ ਦੀ ਨੀਤੀ ਵਿਆਜ ਦਰ ਦੇ ਵਿੱਚ ਹੋਰ ਕਟੌਤੀ ਕਰਨ ਦੀ ਮੰਗ ਕਰ ਰਹੇ ਨੇ। ਸਿੱਖਿਆ, ਆਵਾਜਾਈ ਤੇ ਵਿੱਤ ਖੇਤਰਾਂ ਦੇ ਵਿੱਚ ਦਸੰਬਰ ਵਿੱਚ ਰੋਜ਼ਗਾਰ ਦੇ ਵਿੱਚ ਸਭ ਤੋਂ ਵੱਧ ਲਾਭ ਦੇਖਿਆ ਗਿਆ, ਜਦੋਂ ਕਿ ਜਨਤਕ ਖੇਤਰ ਵਿੱਚ ਚਾਲੀ ਹਜ਼ਾਰ ਨੌਕਰੀਆਂ ਸ਼ਾਮਿਲ ਹੋਈਆਂ। ਫੁੱਲ ਟਾਈਮ ਰੋਜ਼ਗਾਰ ਛਪੰਜਾ ਹਜ਼ਾਰ ਵਧਿਆ ਹੈ। ਰਿਪੋਰਟ ਦੇ ਵਿੱਚ ਕਿਹਾ ਗਿਆ ਹੈ ਕਿ ਰੋਜ਼ਗਾਰ ਦਰ ਜਨਵਰੀ ਦੋ ਹਜ਼ਾਰ ਤੇਈ ਤੋਂ ਬਾਅਦ ਪਹਿਲੀ ਵਾਰ ਵਧੀ ਹੈ। ਹਾਲਾਂਕਿ ਇਸ ਨੇ ਆਬਾਦੀ ਦੇ ਵਾਧੇ ਨੂੰ ਹੌਲੀ ਕਰਨ ਦੇ ਵਿਰੁੱਧ ਸੰਦਰਭਿਤ ਕੀਤਾ ਹੈ, ਜਦੋਂ ਕਿ ਦਸੰਬਰ ਦੇ ਵਿੱਚ ਨਿੱਜੀ ਖੇਤਰ ਦੇ ਰੋਜ਼ਗਾਰ ਦੇ ਵਿੱਚ ਥੋੜ੍ਹਾ ਜਿਹਾ ਬਦਲਾਅ ਕੀਤਾ ਗਿਆ ਸੀ। ਸਤਾਈ ਹਜ਼ਾਰ ਨੌਕਰੀਆਂ ਸਵੈ ਰੋਜ਼ਗਾਰ ਫਰਵਰੀ ਤੋਂ ਬਾਅਦ ਪਹਿਲੀ ਵਾਰ ਚੌਵੀ ਹਜ਼ਾਰ ਤੱਕ ਵਧਿਆ। ਫਿਰ ਵੀ ਜਦੋਂ ਕਿ ਮਹਾਮਾਰੀ ਤੋਂ ਬਾਅਦ ਪ੍ਰਾਈਵੇਟ ਤੇ ਜਨਤਕ ਖੇਤਰਾਂ ਦੀਆਂ ਨੌਕਰੀਆਂ ਵਾਪਸ ਆ ਗਈਆਂ ਨੇ ਤੇ ਵਧੀਆਂ ਹਨ, ਸਵੈ ਰੋਜ਼ਗਾਰ ਪਛੜ ਰਿਹਾ ਹੈ, ਜਦੋਂ ਕਿ ਦੋ ਹਜ਼ਾਰ ਚੌਵੀ ਵਿੱਚ ਸਵੈ ਰੋਜ਼ਗਾਰ ਦੇ ਵਿੱਚ ਚੌਂਹਠ ਹਜ਼ਾਰ ਨੌਕਰੀਆਂ ਦਾ ਵਾਧਾ ਹੋਇਆ ਹੈ। ਇਹ ਫਰਵਰੀ ਦੋ ਹਜ਼ਾਰ ਵੀਹ ਤੋਂ ਅਜੇ ਵੀ ਲਗਭਗ ਇੱਕ ਲੱਖ ਨੌਕਰੀਆਂ ਦੇ ਵਿੱਚ ਕਮੀ ਹੈ।